ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਕਿਸਾਨੀ ਮੰਗਾਂ ਲਈ ਖਨ ਖਨੌਰੀ ਬਾਰਡਰ ਤੇ ਕੀਤੀ ਭੁੱਖ ਹੜਤਾਲ ਲੈ ਕੇ ਜਿੱਥੇ ਅਠਾਨਵੇਂ ਦਿਨਾਂ ਤੋਂ ਭੁੱਖ ਹੜਤਾਲ ਜਾਰੀ ਹੈ, ਉੱਥੇ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨਾਲ ਵਾਰ-ਵਾਰ ਮੀਟਿੰਗਾਂ ਬੇਸਿੱਟਾ ਨਿਕਲਣ ਤੇ ਕਿਸਾਨ ਆਪਣੀਆਂ ਮੰਗਾਂ ਲਈ ਭੁੱਖ ਹੜਤਾਲ ਜਾਰੀ ਰੱਖ ਰਹੇ ਹਨ। ਇੱਥੇ ਭੁੱਖ ਹੜਤਾਲ ਦੌਰਾਨ ਭਾਰਤੀ ਕਿਸਾਨ ਯੂਨੀਅਨ ਦੇ ਵਰਕਰ ਜੱਸ ਸਿੰਘ ਪੁੱਤਰ ਬੰਤ ਸਿੰਘ ਦਾ ਅੱਜ ਖਨੌਰੀ ਬਾਰਡਰ ਤੋਂ ਪਿੰਡ ਬਾਜੇਵਾਲਾ ਪੁੱਜਣ ਤੇ ਕਿਸਾਨ ਯੂਨੀਅਨ ਦੇ ਆਗੂਆਂ ਅਤੇ ਪਿੰਡ ਵਾਸੀਆਂ ਨੇ ਪਿੰਡ ਪੁੱਜਣ ਤੇ ਭਰਵਾਂ ਸਵਾਗਤ ਕੀਤਾ। ਇਸ ਮੌਕੇ ਕਿਸਾਨ ਆਗੂ ਜੱਸ ਸਿੰਘ ਨੇ ਕਿਹਾ ਕਿ ਜਿੰਨਾ ਚਿਰ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੁਸ਼ਕਲਾਂ ਐਮ ਐਸ ਪੀ ਵਗੈਰਾ ਦਾ ਹੱਲ ਨਹੀਂ ਕਰਦੀ, ਕਿਸਾਨਾਂ ਵੱਲੋਂ ਇਹ ਧਰਨਾ ਭੁੱਖ ਹੜਤਾਲ ਜਾਰੀ ਰਹੇਗੀ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਕਿਸਾਨ ਆਪਣੀਆਂ ਮੰਗਾਂ ਲਈ ਖਨੌਰੀ ਬਾਰਡਰ ਤੇ ਪੁੱਜਣ ਦੀ ਕਿਰਪਾਲਤਾ ਕਰਨ। ਕਿਸਾਨ ਆਗੂ ਨੇ ਪਿੰਡ ਪੁੱਜਣ ਤੇ ਉਹਨਾਂ ਦਾ ਸਵਾਗਤ ਕਰਨ ਲਈ ਕਿਸਾਨ ਯੂਨੀਅਨ ਦੇ ਆਗੂਆਂ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। ਦੇਖੋ ਮਾਨਸਾ ਤੋਂ ਪੱਤਰਕਾਰ ਗੁਰਜੀਤ ਸਿੰਘ ਦੀ ਖਾਸ ਰਿਪੋਰਟ।
ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਖਨੌਰੀ ਬਾਰਡਰ ਤੋਂ ਸਾਡੇ ਪਿੰਡ ਦਾ ਜਿਹੜਾ ਜੱਸ ਸਿੰਘ ਭੁੱਖ ਹੜਤਾਲ ਤੇ ਸਰਦਾਰ ਜਗਜੀਤ ਸਿੰਘ ਦੇ ਨਾਲ ਬੈਠਾ ਸੀ, ਉਹਦਾ ਪਿੰਡ ਪਹੁੰਚਣ ਤੇ ਹਾਰਾਂ ਨਾਲ ਸਾਰੇ ਪਿੰਡ ਨੇ ਸਵਾਗਤ ਕੀਤਾ ਹੈ। ਤੇ ਇਸ ਤੋਂ ਬਾਅਦ ਅਸੀਂ ਸਾਰੇ ਨਗਰ ਨੂੰ, ਇਲਾਕੇ ਨੂੰ ਬੇਨਤੀ ਕਰਦੇ ਹਾਂ ਕਿ ਉੱਥੇ ਆਪਣੇ ਜੋ ਹੱਕੀ ਮੰਗਾਂ ਵਾਸਤੇ ਐਮਐਸਪੀ ਵਾਸਤੇ ਬੈਠੇ ਆ, ਵੱਧ ਤੋਂ ਵੱਧ ਸਾਥ ਸਾਥ ਦਿਓ ਤਾਂ ਕਿ ਇਹਨਾਂ ਦਾ ਉਤਸ਼ਾਹ ਵਧ ਸਕੇ।
ਬਾਰਡਰ ਤੋਂ ਆਏ ਹੋ, ਕਿੰਨੇ ਦਿਨ ਰਹੇ ਤੇ ਕਿਹੋ ਜਿਹਾ ਮਾਹੌਲ ਸੀ ਉੱਥੇ?
ਮਾਹੌਲ ਬਹੁਤ ਵਧੀਆ ਜੀ ਤੇ ਵਧੀਆ ਸਾਰੇ ਭਾਈਚਾਰਾ ਮਿਲ ਵਰਤ ਕੇ ਰਹਿੰਦੇ ਆ ਸਾਰੇ ਉੱਥੇ ਅੱਡੋ ਅੱਡੀ ਪਿੰਡਾਂ ਦੇ।
ਕਿੰਨੇ ਦਿਨ ਹੋ ਗਏ ਤੁਹਾਨੂੰ ਉੱਥੇ ਗਿਆ ਨੂੰ?
ਸਾਨੂੰ ਵੈਸੇ ਤਾਂ ਸਾਲ ਤੋਂ ਉੱਤੇ ਹੀ ਹੋ ਗਿਆ, ਉਹ ਵਿੱਚ ਦੀ ਆ ਗਏ ਸੀਗੇ, ਹੁਣ ਸਾਨੂੰ ਤਿੰਨ ਮਹੀਨੇ ਵਾਂਗੂ ਹੋ ਗਿਆ ਜੀ ਉੱਥੇ ਗਿਆ ਨੂੰ।
ਹੂੰ
ਤੇ ਵਧੀਆ ਚੱਲੀ ਜਾਂਦਾ ਪ੍ਰੋਗਰਾਮ ਤੇ ਡੱਲੇਵਾਲ ਦੀ ਸਿਹਤ ਵੀ ਠੀਕ ਆ ਹੁਣ ਤੇ ਚੱਲੀ ਜਾਂਦਾ ਉਹਦਾ ਟਰੀਟਮੈਂਟ, ਡਾਕਟਰੀ ਸਹੂਲਤਾਂ ਮਿਲ ਮਿਲ ਰਹੀਆਂ ਨੇ ਉਹਨੂੰ ਤੇ ਬਾਕੀ ਵੈਸੇ ਠੀਕ ਹੈ।
ਹੂੰ
ਬਾਕੀ ਆਪਣਾ ਲੰਗਰ ਚੱਲਦਾ ਜੀ ਉੱਥੇ ਚੌਵੀ ਘੰਟੇ ਚਾਹ ਦਾ ਲੰਗਰ ਚੱਲਦਾ ਜੀ ਆਪਣਾ ਉੱਥੇ ਖਨੌਰੀ ਬਾਰਡਰ ਤੇ।
ਕੀ ਮੰਗਾਂ ਨੂੰ ਲੈ ਕੇ ਜਿਹੜਾ ਉੱਥੇ ਧਰਨਾ ਦਿੱਤਾ ਜਾ ਰਿਹਾ ਹੈ?
ਆਹ ਐਮਐਸਪੀ ਨੂੰ, ਬਾਕੀ ਸਾਰੇ ਆਪਣਾ ਪਤਾ ਹੀ ਆ ਤੇ ਐਮਐਸਪੀ ਦਾ ਚੱਲੀ ਜਾਂਦਾ ਜੀ ਜਿਹੜਾ ਆਪਣਾ ਰੌਲਾ ਸਰਕਾਰ ਨਾਲ, ਉਹਦੀਆਂ ਮੰਗਾਂ ਵਾਸਤੇ ਬੈਠੇ ਆਂਗੇ।
ਹੂੰ ਹੂੰ ਹੂੰ
ਤੇ ਆਪਾਂ ਮਰਨ ਵਰਤ ਤੇ ਵੀ ਬੈਠੇ ਸੀਗੇ ਇੱਕ ਸੌ ਬਾਈ ਜਣੇ, ਉਹਨਾਂ 'ਚ ਅਸੀਂ ਵੀ ਸ਼ਾਮਲ ਸੀ, ਬਾਈ ਇਹ ਸੀਗਾ, ਬਾਈ ਆਹ ਸੀਗਾ ਮਾਘ ਸਿੰਘ ਮਾਖਾ, ਇਹ ਸਾਰੇ ਮਰਨ ਵਰਤ ਤੇ ਬੈਠੇ ਸੀ।
ਹੂੰ
ਉਹ ਤੋਂ ਬਾਅਦ ਸਰਕਾਰ ਨੇ ਕੁਛ ਫੈਸਲਾ ਲੈ ਕੇ ਸਾਨੂੰ ਉਠਾਤਾ ਸੀਗਾ, ਮੰਗਾਂ ਦੀ ਗੱਲਬਾਤ ਕਰਕੇ ਵੱਡੇ ਅਹੁਦੇਦਾਰਾਂ ਨਾਲ।
ਹੂੰ
ਤੇ ਸਾਨੂੰ ਉਠਾਤਾ ਸੀਗਾ ਤੇ ਹੁਣ ਫਿਰ ਅ, ਇੱਕ ਦਿਨ ਵਾਸਤੇ ਫੇਰ ਬੈਠਣਾ ਗਾ ਭੁੱਖ ਹੜਤਾਲ ਤੇ।
ਹੂੰ।
ਤੇ ਬਹੁਤ ਵਧੀਆ ਚੱਲੀ ਜਾਂਦਾ ਜੀ ਖਨੌਰੀ ਬਾਰਡਰ ਦਾ। ਇੱਕ ਬੇਨਤੀ ਹੋਰ ਕਰਦੇ ਆ ਪਿੰਡ ਵਾਲਿਆਂ ਨੂੰ ਤੇ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ ਤੇ ਉੱਥੇ ਜ਼ਰੂਰ ਪਹੁੰਚਿਆ ਕਰੋ ਖਨੌਰੀ ਬਾਰਡਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਘ ਸਿੰਘ ਮਾਖਾ, ਸਾਰੇ ਪਿੰਡ ਬਾਜੇ ਵਾਲੇ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਇੱਥੇ ਸਾਰਿਆਂ ਦੇ ਪਹੁੰਚਣ ਤੇ। ਵੀ ਅੱਗੇ ਵਾਸਤੇ ਵੀ ਅਸੀਂ ਇਹੀ ਪ੍ਰੇਰਣਾ ਦਿੰਦੇ ਹਾਂ ਸਾਰਿਆਂ ਨੂੰ ਵੀ ਭਾਈ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ, ਤਾਂ ਕਿ ਆਪਣੀ ਜਵਾਨੀ ਤੇ ਕਿਸਾਨੀ ਬਚਤ ਹੋਵੇ ਤੇ ਆਪਣੀ ਜ਼ਿੰਦਗੀ ਵਧੀਆ ਖੁਸ਼ੀ ਨਾਲ ਬਤੀਤ ਕਰੀਏ। ਜੇਕਰ ਆਪਾਂ ਨਾ ਪਹੁੰਚੇ ਤਾਂ ਭਰਾਵੋ ਤੁਹਾਨੂੰ ਪਤਾ ਹੀ ਹੈ ਵੀ ਖੱਜਲ ਖੁਆਰ ਹੋਣਾ ਪਊਗਾ ਤੇ ਡੱਬਿਆਂ 'ਚ ਰੋਟੀਆਂ ਪਾ ਕੇ ਤੜਕੇ ਜਾ ਕੇ ਖੜਨਾ ਪਿਆ ਕਰੂਗਾ। ਤੇ ਹੁਣ ਹੀ ਦੇਖ ਲਓ ਤੁਸੀਂ, ਸੱਠ ਰੁਪਏ ਆਟਾ ਮਿਲ ਰਿਹਾ ਹੁਣੀ, ਅਜੇ ਤਾਂ ਆਪਣੇ ਹੱਥ 'ਚ ਹੈ ਸਾਰਾ ਕੁਝ। ਜਦੋਂ ਉਹਨਾਂ ਕੋਲੇ ਚਲੇ ਗਿਆ ਤਾਂ ਉਦੋਂ ਬਾਅਦ ਤੁਹਾਨੂੰ ਪਤਾ ਹੀ ਹੈ ਵੀ ਕੀ ਕੁਝ ਹੋਣਾ। ਬਾ ਇਹ ਬੇਨਤੀਆਂ ਪ੍ਰਵਾਨ ਕਰੋ ਵੀ ਉੱਥੇ ਪਹੁੰਚਣ ਦੀ ਬਿਲਕੁਲ ਵੱਧ ਤੋਂ ਵੱਧ ਖੇਚਲਾ ਕਰੋ। ਵਾਹਿਗੁਰੂ ਜੀ।